ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅ, ਵੱਡੀ ਸੱਥ ਦੇ ਵਿੱਚ ਧਰਮਸ਼ਾਲਾ ਦਾ ਇੱਕ ਲੈਂਟਰ ਪੈਣ ਤੋਂ ਬਾਅਦ ਇੱਕ ਪੁਰਾਤਨ ਦੇ ਵਿੱਚ- ਰੂਪ ਦੇ ਵਿੱਚ ਬਦਲਣ ਜਾ ਰਿਹਾ, ਕੀ ਕਹੋਗੇ?
ਦੇਖੋ, ਪਿੰਡ ਟੱਲੇਵਾਲ ਦੇ ਉੱਤੇ ਸੰਤ ਮਹਾਂਪੁਰਸ਼ਾਂ ਦਾ, ਸੰਤ ਬਾਬਾ ਕਰਨੈਲ ਸਿੰਘ, ਉਸ ਤੋਂ ਪਹਿਲਾਂ ਸੰਤ ਬਾਬਾ ਲਾਲ ਸਿੰਘ ਜੀ ਹੋਏ, ਹੁਣ ਸੰਤ ਬਾਬਾ ਭੁਪਿੰਦਰ ਸਿੰਘ ਜੀ ਨੇ। ਇਹਨਾਂ ਦਾ ਪਿੰਡ ਵਿੱਚ ਬਹੁਤ ਵੱਡਾ ਪਰਉਪਕਾਰ ਆ। ਉਹਨਾਂ ਦੇ ਸਹਿਯੋਗ ਨਾਲ, ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ, ਸਮੁੱਚੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜੀ ਸਾਡੀ ਪਿੰਡ ਦੀ ਵੱਡੀ ਸੱਥ ਸੀਗੀ, ਉਸ ਵੱਡੀ ਸੱਥ ਤੇ ਇੱਕ ਵਿਰਾਸਤੀ ਸੱਥ ਦੇ ਰੂਪ ਦੇ ਵਿੱਚ ਅਸੀਂ ਉਹਨੂੰ ਸਥਾਪਿਤ ਕਰਨਾ ਚਾਹੁੰਦੇ ਹਾਂ। ਅਸੀਂ ਵੱਡੀ ਸੱਥ ਨੂੰ ਪਹਿਲਾਂ ਵੀ ਮਤਲਬ ਇਸ ਇਸ ਰੂਪ ਦੇ ਵਿੱਚ ਹਾਰਿਆ ਸਿੰਗਾਰਿਆ ਵਾ ਸੀਗਾ, ਹੁਣ ਵੀ ਅਸੀਂ ਉਹਨੂੰ ਨਵੀਂ ਦਿੱਖ ਦੇਣ ਲਈ ਵਿਰਾਸਤ ਦੇ ਰੂਪ ਦੇ ਵਿੱਚ ਅਸੀਂ ਸਾਂਭਣਾ ਚਾਹੁੰਦੇ ਹੈਗੇ, ਜਿਹਦੇ ਲਈ ਪਿੰਡ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ।
ਹਾਂਜੀ
ਉਹਦਾ ਪਹਿਲਾ ਲੈਂਟਰ ਪਾਇਆ, ਪਹਿਲੇ ਲੈਂਟਰ ਦੇ ਪੈਣ ਦੇ ਨਾਲ ਹੀ ਪਹਿਲਾਂ ਗੁਰਦੁਆਰਾ ਸਾਹਿਬ ਵੱਲੋਂ ਜਾਪ ਹੋਏ ਨੇ। ਜਾਪ ਹੋਣ ਤੋਂ ਬਾਅਦ ਅਰਦਾਸ ਹੋਈ, ਲੰਗਰ ਵਰਤਿਆ। ਲੰਗਰ ਤੋਂ ਬਾਅਦ ਹੁਣ ਜਿਹੜੀ ਲੈਂਟਰ ਦੀ ਤਿਆਰੀ ਹੈ ਉਹ ਲਗਭਗ ਮੁਕੰਮਲ ਆ ਗਈ, ਲੈਂਟਰ ਮਤਲਬ ਪੈਣਾ ਸ਼ੁਰੂ ਹੋ ਗਿਆ ਹੁਣ।
ਹਾਂਜੀ
ਤੇ ਇਹਦੇ ਵਿੱਚ ਨਗਰ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈਗਾ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਾਂ ਹੋਰ ਪਿੰਡਾਂ ਦੇ ਵਿੱਚ ਵੀ ਵੇਖਦੇ ਹਾਂ ਕਿ ਸਾਡੀ ਵੱਡੀ ਸੱਥ ਇੱਕ ਨਵੇਂ ਰੂਪ ਦੇ ਵਿੱਚ, ਵਿਰਾਸਤੀ ਰੂਪ ਦੇ ਵਿੱਚ ਸਾਡੇ ਸਾਹਮਣੇ।
ਕੀ ਕਹਿਣਾ ਚਾਹੋਗੇ ਅੱਜ ਨਗਰ ਦੇ ਸਹਿਯੋਗ ਦੇ ਨਾਲ ਪਿੰਡ ਵੱਡੀ ਛੱਤ ਵਿੱਚ ਲੈਂਟਰ ਪੈਣ ਜਾ ਰਿਹਾ, ਜਿਹੜਾ ਇੱਕ ਇਤਿਹਾਸ ਦੇ ਵਿੱਚ ਇਤਿਹਾਸ ਰਚਿਆ ਜਾਵੇ ਕਿ ਪਿੰਡ ਟੱਲੇਵਾਲ ਦੇ ਇੱਕ ਪੁਰਾਤਨ ਤਸਵੀਰ ਬਣੀ ਸੀ?
ਜਿਹੜੀ ਇਹ ਸੱਥ ਆ ਗਈ ਸਾਡੀ ਇੱਕ ਪਿੰਡ ਦਾ ਸੈਂਟਰ, ਜਿਵੇਂ ਕਹਿ ਦਈਏ ਮੇਨ ਵਿਚਾਲਾ ਵੱਡੀ ਸੱਥ ਆ ਇਹ।
ਹਾਂਜੀ ਹਾਂਜੀ
ਸੱਥਾਂ ਸਾਡੇ ਪਿੰਡ ਦੇ ਵਿੱਚ ਹੋਰ ਵੀ ਆ, ਜਿਹੜੀ ਮੇਨ ਸੱਥ ਆ ਇਹ ਪਿੰਡ ਦੀ, ਜਿੱਥੇ ਹਰ ਇੱਕ ਕੋਈ ਚਾਹੇ ਰਾਜਨੀਤਿਕ ਆ ਚਾਹੇ ਕੋਈ ਧਾਰਮਿਕ ਆ ਪ੍ਰੋਗਰਾਮ ਇੱਥੇ ਸੱਥ ਦੇ ਵਿੱਚ ਹੁੰਦਾ ਰਹਿੰਦਾ ਹੈਗਾ।
ਹਾਂਜੀ ਹਾਂਜੀ
ਇੱਥੇ ਜਿਹੜਾ ਮਹਾਂਪੁਰਸ਼ਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈਗਾ, ਜਿਹੜੀ ਵਿਰਾਸਤੀ ਸੱਥ ਕਹਿ ਸਕਦੇ ਹਾਂ ਜਿਹਨੂੰ, ਪੁਰਾਣੀ ਵਿਰਾਸਤ ਦੀ, ਜਿਸ ਤਰ੍ਹਾਂ ਇਹਦੇ ਵਿੱਚ ਅਸੀਂ ਜਿਹੜਾ ਉਹ ਨਕਸ਼ਾ ਹੈਗਾ ਉਹ ਵੀ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ
ਉਹਦਾ ਅੱਜ ਪਹਿਲਾ ਲੈਂਟਰ ਜਿਹੜਾ ਪੈਣ ਜਾ ਰਿਹਾ ਹੈਗਾ, ਤੇ ਸਵੇਰ ਤੋਂ ਲੈ ਕੇ ਨੌ ਤੋਂ ਲੈ ਕੇ ਗਿਆਰਾਂ ਵਜੇ ਤੱਕ ਬੀਬੀਆਂ ਦਾ ਸੁਖਮਨੀ ਸਾਹਿਬ ਦਾ ਜਾਪ ਹੋਇਆ। ਜਾਪ ਤੋਂ ਬਾਅਦ ਅਰਦਾਸ ਬੇਨਤੀ ਕਰਨ ਦੇ ਉਪਰੰਤ ਜਿਹੜਾ ਇਹ ਕਾਰਜ ਹੈਗਾ, ਅੱਜ ਪਹਿਲਾ ਲੈਂਟਰ ਪੈਣ ਜਾ ਰਿਹਾ। ਇੱਕ ਲੈਂਟਰ ਦੇ ਉੱਪਰ ਹੋਰ ਪੈਣਾ ਗਾ, ਇਸੇ ਤਰ੍ਹਾਂ ਹੀ ਉੱਪਰ ਜਾ ਕੇ ਜਿਹੜਾ ਹੈਗਾ ਇਹ ਮੁਕੰਮਲ ਹੋਊਗੀ।
ਹਾਂਜੀ
ਫਰਵਰੀ ਦੇ ਵਿੱਚ ਅਖੀਰ ਦੇ ਵਿੱਚ ਮਹਾਂਪੁਰਸ਼ਾਂ ਦੀ ਬਰਸੀ ਹੁੰਦੀ ਹੈ ਸੰਤ ਬਾਬਾ ਸੁੰਦਰ ਸਿੰਘ ਜੀ ਦੀ,
ਹਾਂਜੀ।
ਨਗਰ ਕੀਰਤਨ ਹੁੰਦਾ। ਉਦੋਂ ਤੱਕ ਜ਼ੋਰ ਇਹ ਲਾਇਆ ਵੀ ਉਦੋਂ ਤੱਕ ਇਹ ਜਿਹੜੀ ਸੱਥ ਹੈਗੀ ਤਿਆਰ ਹੋ ਕੇ ਜਿਹੜਾ ਸੱਥ ਹੈ ਨਵਾਂ ਰੂਪ ਜਿਹੜਾ ਉਦੋਂ ਨੂੰ ਲੋਕਾਂ ਨੂੰ ਦੇਖਣ ਨੂੰ ਮਿਲੂਗਾ ਇਹਦਾ।
ਭਾਵੇਂ ਕਿ ਪਿੰਡ ਟੱਲੇਵਾਲ ਪਹਿਲਾਂ ਹੀ ਬਹੁਤ ਸਾਰਾ ਵਿਕਾਸ ਹੋਇਆ ਹਨਾ, ਪਰ ਇਹਦੇ ਬਣਨ ਦੇ ਨਾਲ ਇੱਕ ਪਿੰਡ ਨੂੰ ਨਵੀਂ ਦਿਸ਼ਾ ਮਿਲੇਗੀ ਜੀ।
ਹਾਂਜੀ, ਦੇਖੋ ਜਿਹੜੀਆਂ ਇਹ ਚੀਜ਼ਾਂ ਨੇ ਵਿਰਾਸਤ, ਪਹਿਲੀ ਗੱਲ ਤਾਂ ਹੁਣ ਵਿਰਾਸਤ ਵਾਲੀਆਂ ਚੀਜ਼ਾਂ ਬਹੁਤ ਘੱਟ ਰਹਿ ਗਈਆਂ, ਗਿਣਤੀ ਮਿੰਤੀ ਕੀ ਕਹਿਣਾ ਕਿਤੇ ਕੋਈ ਹੋਵੇ, ਪਰ ਜਿਹੜੀ ਇਹ ਵਿਰਾਸਤੀ ਚੀਜ਼ ਮਿਲ ਰਹੀ ਹੈਗੀ ਇਹ ਪਿੰਡ ਨਾਲ ਬਹੁਤ ਵੱਡਾ ਜਾਣੀ ਦੀ ਕਹਿ ਦਈਏ ਕੋਈ ਉਪਰਾਲਾ ਕਹਿ ਲਓ ਜਾਂ ਤਾਂ ਮਹਾਂਪੁਰਸ਼ਾਂ ਦਾ ਨਗਰ ਦਾ ਉਪਰਾਲਾ ਕਹਿ ਲਓ, ਤੇ ਨਹੀਂ ਤਾਂ ਇਹ ਚੀਜ਼ਾਂ ਸਭ ਅਲੋਪ ਹੋ ਗਈਆਂ।
ਹਾਂਜੀ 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 ਹਾਂਜੀ
ਤੇ ਵਧੀਆ ਦਿੱਖ, ਕਿਉਂਕਿ ਬਰਸੀ ਦੇ ਉੱਤੇ ਬਾਹਰਲੇ ਪਿੰਡਾਂ ਤੋਂ ਲੋਕ ਐਨ ਆਰ ਆਈ ਵੀਰ ਬਰਸੀ ਦੇ ਉੱਤੇ ਬਹੁਤ ਆਉਂਦੇ ਨੇ। ਇੱਥੇ ਮੇਨ ਦੀਵਾਨ ਹੁੰਦਾ ਗਾ, ਜਦੋਂ ਦੇਖਣਗੇ ਆ ਕੇ ਤਾਂ ਹੋਰ ਪਿੰਡਾਂ ਦੇ ਵਿੱਚ ਵੀ ਇਹਦੀ ਕਿਤੇ ਨਾ ਕਿਤੇ ਚਣਕ ਲੱਗੂਗੀ।
ਹਾਂਜੀ। ਸਮੂਹ ਨਗਰ ਨਿਵਾਸੀਆਂ ਨੂੰ ਕੀ ਕਹੋਗੇ, ਜਿਵੇਂ ਇੱਥੇ ਸੇਵਾ ਵੀ ਜਾਰੀ ਹੈ ਜੀ ਨਾਲ ਨਾਲ?
ਸਮੂਹ ਨਗਰ ਵਾਸੀਆਂ ਨੂੰ ਇਹੀ ਬੇਨਤੀ ਹੈ ਜੀ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜੇ ਕੋਈ ਤੁਹਾਡੇ ਆਪਸ ਵਿੱਚ ਹੁੰਦੇ ਹੈਗੇ ਮਾੜੇ ਮੋਟੇ ਰੋਸੇ ਗੁੱਸੇ ਗਿਲੇ ਪਾਸੇ ਰੱਖ ਕੇ, ਜਿਹੜੇ ਇਹੋ ਜਿਹੇ ਸਾਂਝੇ ਕੰਮ ਆਗੇ ਤੇ ਉਹਨਾਂ ਨੂੰ ਪਾਸੇ ਰੱਖ ਕੇ ਬਈ ਸਾਂਝੇ ਕੰਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਗਾ ਤੇ ਵੱਧ ਤੋਂ ਵੱਧ ਇਹਦੀ ਆ ਕੇ ਇੱਥੇ ਜੋ ਵੀ ਸੇਵਾ ਚੱਲਦੀ ਆ ਉਹਦੇ ਵਿੱਚ ਹਿੱਸਾ ਪਾਉਣ। ਜਿਹੜੀ ਇਹ ਮਤਲਬ ਸੱਤ ਸਾਰਾ ਮਤਲਬ ਕਰ ਰਹੇ ਆ ਦੇਖ ਰੇਖ ਜੋ ਵੀ ਹੈਗੀ ਉਹ ਸੰਤ ਬਾਬਾ ਕਰਨੈਲ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ ਹੁਣ ਸਾਡੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਜੋ ਅਗਲੇ ਆਉਣ ਵਾਲੇ ਮਤਲਬ ਹੈਗੇ ਮਹਾਂਪੁਰਸ਼ਾਂ ਨੇ ਐਲਾਨੇ ਹੈਗੇ, ਉਹ ਵੀ ਇੱਥੇ ਆ ਕੇ ਗਏ ਆ। ਜੋ ਵੀ ਸਾਰਾ ਕੁਛ ਹੈ ਉਹ ਮਹਾਂਪੁਰਸ਼ਾਂ ਵੱਲੋਂ ਹੀ ਹੋ ਰਿਹਾ ਹੈਗਾ। ਤੇ ਬਾਬਾ ਜੀ ਭੁਪਿੰਦਰ ਸਿੰਘ ਉਹ ਆ ਕੇ ਗਏ ਹੈਗੇ, ਹੁਣ ਉਹ ਚਲੇ ਗਏ ਤੇ ਉਹ ਵੀ ਇੱਥੇ ਆਪਣੇ ਦਰਸ਼ਨ ਸੰਗਤ ਦੇ ਨਾਲ ਦਰਸ਼ਨ ਦੇ ਕੇ ਗਏ ਆ ਤੇ ਬਚਨ ਬਸ ਕਰਕੇ ਗਏ ਆ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸੰਪੂਰਨ ਲੈਂਟਰ ਤੌਰ ਤੇ ਅ, ਜਿਹੜੀ ਪੁਰਾ- ਜਗ੍ਹਾ ਦੀ ਗੱਲ ਕਰਦੇ ਕੀਤੀ ਸੀ ਆਪਾਂ ਪਿਛਲੇ ਸਮੇਂ ਵਿੱਚ ਹਨਾ, ਤਾਂ ਉਹ ਅੱਜ ਲੈਂਟਰ ਪੈਣ ਜਾ ਰਿਹਾ ਉਹ ਜਗ੍ਹਾ ਦਾ?
ਸਭ ਤੋਂ ਪਹਿਲਾਂ ਤਾਂ ਅਸੀਂ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹਾਂ, ਬਾਬਾ ਸੰਤ ਬਾਬਾ ਭੁਪਿੰਦਰ ਸਿੰਘ ਜੀ, ਸੰਤ ਬਾਬਾ ਕਰਨੈਲ ਸਿੰਘ ਜੀ, ਜਿਨ੍ਹਾਂ ਨੇ ਪਿੰਡ ਦੇ ਨੌਜਵਾਨਾਂ ਨੂੰ ਜਿਹੜੀ ਕਿ ਪੁਰਾਤਨ ਚੀਜ਼ਾਂ ਲੋਪ ਹੋ ਰਹੀਆਂ ਸੀਗੀਆਂ, ਜੋ ਸਾਡੀ ਪੀੜ੍ਹੀ ਨੇ ਤਾਂ ਕੁਛ ਨਾ ਕੁਛ ਦੇਖਿਆ ਹੈਗਾ, ਜੋ ਸਾਡੇ ਤੋਂ ਥੱਲੜ ਦੀ ਪੀੜ੍ਹੀ ਨੀਵੀਂ ਆ, ਨਾ ਤਾਂ ਉਹਨੂੰ ਕੋਈ ਕਿਸੇ ਰਾਜੇ ਦੇ ਕਿਲਿਆਂ ਦਾ ਦੇਖ ਦੇਖ ਕੋਈ ਪਤਾ ਪੁਰਾਤਨ ਕਿੱਥੇ ਆ, ਕਿਉਂਕਿ ਸਾਰੇ ਢਹਿ ਢੇਰੀ ਖੰਡਰ ਬਣ ਚੁੱਕੇ ਆ। ਸਾਡੀਆਂ ਨਲਾਇਕਾਂ ਸਰਕਾਰਾਂ ਨੇ ਜਾਂ ਸਾਡੀਆਂ ਸੰਸਥਾਵਾਂ ਜਿਨ੍ਹਾਂ ਨੇ ਸਾਂਭਣੇ ਸੀ ਉਹ ਸਾਂਭੇ ਨਹੀਂ ਗਏ। ਉਹਦੇ ਇੱਕ ਨਵਾਂ ਰੂਪ ਦੇ ਕੇ, ਪੁਰਾਤਨ ਰੂਪ ਦੇ ਕੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਇਹ ਦਿੱਖ ਦੇ ਦਾ ਦਿਖਾ ਰਹੇ ਆ ਵੀ ਇਹ ਚੀਜ਼ ਪੁਰਾਤਨ ਸਾਡੇ ਕਿਲੇ ਇੱਦਾਂ ਦੇ ਸੀ, ਸਾਡੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਇੱਦਾਂ ਦੀਆਂ ਸੀ। ਇਸ ਲਈ ਅਸੀਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਚੀਜ਼ ਤੇ ਵੀ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਪੁਰਾਤਨ ਚੀਜ਼ ਨੂੰ ਦੁਬਾਰੇ ਜਿੰਦਾ ਰੱਖਣ ਲਈ ਵੱਡਾ ਕਦਮ ਚੁੱਕਿਆ।
ਹਾਂਜੀ।
ਦੂਸਰੇ ਨੰਬਰ ਤੇ ਜੀ ਨਗਰ ਨਗਰ ਦਾ ਸਾਡੇ ਪਿੰਡ ਦੇ ਵਿੱਚ ਸਾਂਝੀਆਂ ਕੋਈ ਵੀ ਕੰਮ ਆਗਾ, ਬਹੁਤ ਸਹਿਯੋਗ ਰਹਿੰਦਾ ਨਗਰ ਵਾਸੀਆਂ ਦਾ। ਇੱਕ ਦੂਜੇ ਤੋਂ ਉੱਤੋਂ ਦੀ ਹੋ ਕੇ ਸੇਵਾ ਭਾਵਨਾ ਦੇ ਨਾਲ ਕਰਦੇ ਨੇਗੇ, ਤੇ ਤਾਂ ਵੀ ਜੋ ਸਾਡਾ ਪਿੰਡ ਅੱਗੇ ਹੁਣ ਪਿਛਲੇ ਸਮਿਆਂ ਨਾਲੋਂ ਅੱਗੇ ਤਰੱਕੀ ਦੇ ਰਾਹ ਤੇ ਕਹਿ ਦਈਏ ਜਾਂ ਵਿਕਾਸ ਦੇ ਰਾਹ ਤੇ ਤੁਰਿਆ ਹੋਇਆ।
ਜਿਵੇਂ ਗੱਲ ਕਰੀਏ, ਪਹਿਲਾਂ ਵੀ ਪਿੰਡ ਦੇ ਵਿੱਚ ਬਹੁਤ ਵਿਕਾਸ ਹੋਇਆ ਹਨਾ, ਤਾਂ ਉਸ ਤੋਂ ਬਾਅਦ ਇਹਦੇ ਨਾਲ ਇੱਕ ਪਿੰਡ ਟੱਲੇਵਾਲ ਦੀ ਵੱਖਰੀ ਦਿੱਖ ਬਣੇਗੀ।
ਹਾਂਜੀ, ਜਿਵੇਂ ਪਹਿਲਾਂ ਸਾਰੀਆਂ ਗਲੀਆਂ ਇੰਟਰਲਾਕ ਹੋ ਗਈਆਂ, ਝੀਲਾਂ ਪਾਰਕ ਬਣੇ ਆਗੇ, ਤੇ ਪਿੰਡ ਇੱਕ ਨੇੜੇ ਤੇੜੇ ਦੇ ਪਿੰਡਾਂ ਦੇ ਉੱਪਰ ਦੀ ਪਹਿਲੇ ਨੰਬਰ ਦਾ ਪਿੰਡ ਵਜੋਂ ਜਾਣਿਆ ਜਾਂਦਾ ਸੀ, ਮਾਡਲ ਪਿੰਡ ਹੋ ਚੱਲਿਆ ਸੀ। ਜਿਹੜੀ ਇਹ ਦਿੱਖ ਬਾਨੀ ਆ, ਇਹ ਵੱਡੀ ਸੱਥ ਇਹਨੇ ਜਿਹਨੂੰ ਅਸੀਂ ਇਹਦੇ ਨਾਲ ਦਾ ਸਾਡੇ ਪਿੰਡ ਦਾ ਨਾਂ ਹੋਰ ਵੀ ਉੱਚਾ ਹੋ ਜਾਣਾਗਾ। ਤੇ ਇੱਥੇ ਨੂੰ ਦੇਖ ਤਕਰੀਬਨ ਇੱਥੇ ਜੋ ਵੀ ਕੋਈ ਧਾਰਮਿਕ ਜਾਂ ਸਰਕਾਰੀ ਕੋਈ ਵੀ ਨੁਮਾਇੰਦੇ ਆਉਂਦੇ ਆ ਜਾਂ ਉਹ ਦੇਖਣਗੇ, ਸ਼ਾਇਦ ਸਾਨੂੰ ਲੱਗਦਾ ਵੀ ਇਹਦੇ ਨਾਲ ਦੀ ਉਹ ਕੋਸ਼ਿਸ਼ ਕਰਨਗੇ ਵੀ ਕਿਸੇ ਹੋਰ ਪਿੰਡ ਵੀ ਇਹ ਚੀਜ਼ਾਂ ਬਣਨ।
ਹਾਂਜੀ।
ਵੱਡੇ ਸੰਤ ਬਾਬਾ ਕਰਨੈਲ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਦੀ ਸਾਡੇ ਸਾਰੇ ਨਗਰ ਦੇ ਉੱਤੇ ਬੜੀ ਅਪਾਰ ਕਿਰਪਾ ਗਈ। ਸਾਡੇ ਪਿੰਡ ਦੇ ਚੰਗੇ ਭਾਗ ਆ ਜੋ ਸਾਡੇ ਨਗਰ ਨੂੰ, ਸਾਡੇ ਇਕੱਲੇ ਨਗਰ ਪਿੰਡ ਦੇ ਨਹੀਂ ਗੇ, ਨੇੜੇ ਤੇੜੇ ਦੇ ਸਾਰੇ ਪਿੰਡਾਂ ਦੇ ਵੱਡੇ ਭਾਗ ਆ ਜੋ ਸਾਨੂੰ ਇੰਨੇ ਪਹੁੰਚੇ ਹੋਏ ਸਾਧੂ ਸੰਤ ਮਿਲੇ ਆ, ਜਿਨ੍ਹਾਂ ਨੇ ਹਮੇਸ਼ਾ ਨਗਰ ਦੇ ਉੱਤੇ ਹੱਥ ਰੱਖ ਕੇ ਨਗਰ ਦੀ ਭਲਾਈ ਦੇ ਕੰਮ ਕੀਤੇ ਹੈਗੇ। ਜਿਵੇਂ ਬਾਬਾ ਜੀ ਨੇ ਅੱਗੇ ਹਸਪੀਟਲ ਬਣਵਾਇਆ ਗਾ, ਸਰਕਾਰੀ ਸਕੂਲ ਬਣਾਏ ਨੇ, ਕੋਈ ਸਾਂਝੀਆਂ ਧਰਮਸ਼ਾਲਾ ਪਹਿਲਾਂ ਵੱਡੇ ਬਾਬਾ ਜੀ ਸੰਤ ਬਾਬਾ ਕਰਨੈਲ ਸਿੰਘ ਜੀ ਵੀ ਬਣਾਉਂਦੇ ਰਹੇ ਨੇ, ਤੇ ਉਹਨਾਂ ਦਾ ਤਾਂ ਵਿਸ਼ੇਸ਼ ਤੌਰ ਤੇ ਸਾਰਾ ਪਿੰਡ ਰਿਣੀ ਹੀ ਹੈਗਾ। ਅਸੀਂ ਧੰਨਵਾਦ ਤਾਂ ਮਹਾਂਪੁਰਸ਼ਾਂ ਦਾ ਕੀ ਕਰ ਸਕਦੇ ਹੁੰਦੇ ਆ, ਤੇ ਪਰ ਉਹਨਾਂ ਦਾ ਸਾਡੇ ਸਾਰਿਆਂ ਤੇ ਬਹੁਤ ਵੱਡਾ ਆਸ਼ੀਰਵਾਦ ਸਾਡੇ ਨਾਲ ਆ।